ਪੰਜਾਬ ਦੇ ਵਿੱਚ ਇਲੈਕਸ਼ਨ ਦੇ ਹਾਲਾਤ ਅੱਜਕੱਲ ਆਹ ਹਾਲੀਵੁੱਡ ਫਿਲਮ ਦੇ ਇੱਕ ਸੀਨ ਵਰਗੇ ਹੋਏ ਪਏ ਨੇ।
At which he won 14 gold medals.
ਇਦਾਂ ਦਾ ਹੀ ਕੁਝ ਪੰਜਾਬ ਦੇ ਵਿੱਚ ਹੋ ਰਿਹਾ। ਨਾਮਜ਼ਦਗੀ ਕਾਗਜ਼ ਭਰਨ ਵਾਲਿਆਂ ਨੂੰ ਉਹਨਾਂ ਦੇ ਕਾਗਜ਼ ਖੋਹ ਕੇ ਭੱਜੇ ਜਾ ਰਹੇ ਨੇ, ਜਾਂ ਤਾਂ ਉਹਨਾਂ ਨੂੰ ਲਲਕਾਰਿਆ ਜਾ ਰਿਹਾ ਜਾਂ ਦਬਕਾਇਆ ਜਾ ਰਿਹਾ।
ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲਓ, ਘਰ 'ਚ ਕਰ ਲਓ, ਰਾਹ 'ਚ ਕਰ ਲਓ।
ਸਾਡੇ ਹੱਥੀਂ ਪਏ ਪੱਗ ਲਾ ਕੇ ਲੈ ਗਿਆ।
ਉਹ ਪਹਿਲਾਂ ਪੱਗਾਂ ਲੈ ਜਾਓ ਆਪਣੀਆਂ ਆ ਕੇ, ਪਛਾਣ ਕੇ ਲੈ ਜਾਓ ਪੱਗਾਂ, ਫੇਰ ਗੱਲ ਕਰਿਓ।
ਫਿਰ ਉਹ ਸਾਰੇ ਅੰਦਰ ਗੁੰਡਾਗਰਦੀ ਹੋਣ ਡਈ ਆ, ਮੇਰੇ ਸਾਰੇ ਵਾਲ ਪੁੱਟ ਦਿੱਤੇ ਇਹਨਾਂ ਨੇ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਦਸਤਾਰਾਂ ਦੇ ਵਿੱਚ ਕਦੀ ਕਿੱਲ ਨਹੀਂ ਹੁੰਦੇ। ਦਸਤਾਰ ਗੁਰੂ ਪਾਤਸ਼ਾਹ ਨੇ ਸ਼ਹਿਨਸ਼ਾਹੀ ਦਿੱਤੀ ਸਾਨੂੰ, ਬਾਦਸ਼ਾਹੀ ਦਿੱਤੀ ਆ, ਸਾਡੀ ਪਛਾਣ ਆ।
ਠੀਕ ਆ, ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ। ਸਾਡੇ ਪਰਿਵਾਰ 'ਚ ਵੀ ਸਾਰੇ ਪੱਗਾਂ ਹੀ ਬੰਨ੍ਹਦੇ ਨੇ, ਸਾਨੂੰ ਵੀ ਪਤਾ ਕਿ ਪੱਗ ਦਾ ਕਿੰਨਾ ਸਤਿਕਾਰ ਆ। ਤਾਂ ਜੇ ਸਾਹਿਬਨ ਕੋਈ ਗੱਲ ਮੂੰਹ ਚੋਂ ਨਿਕਲ ਗਈ ਆ ਤਾਂ ਉਹਨੂੰ ਐਡਾ ਵੱਡਾ ਇਸ਼ੂ ਨਹੀਂ ਬਣਾਉਣਾ ਚਾਹੀਦਾ।
ਸ਼ਰਮ ਕੇ ਡੁੱਬ ਜਾਣਾ ਚਾਹੀਦਾ ਮੁੱਖ ਮੰਤਰੀ ਨੂੰ, ਸ਼ਰਮ ਕੇ ਡੁੱਬ ਜਾਣਾ ਚਾਹੀਦਾ ਡੀਜੀਪੀ ਨੂੰ, ਜਿਹਦੇ ਕਰਿੰਦੇ ਜਿਹੜਾ ਵੀ ਆਪੋਜੀਸ਼ਨ ਦਾ ਕਾਗਜ਼ ਭਰਨ ਜਾਂਦਾ ਉਹਦੇ ਕਾਗਜ਼ ਫਾੜ ਰਹੇ।
1 ਕਿਲੋਮੀਟਰ ਤੱਕ ਪੁਲਿਸ ਲਾਤੀ ਜੀ, ਕਿਸੇ ਨੂੰ ਗਾਂਹ ਨਹੀਂ ਜਾਣ ਦੇ ਰਹੇ ਜੀ। ਜਿਹੜੇ ਕੈਂਡੀਡੇਟ ਸਿਰੇ ਤੱਕ ਪਹੁੰਚਾਤੇ ਸੀ ਔਖੇ ਸੌਖੇ, ਸਾਰਿਆਂ ਦੇ ਫਾਈਲਾਂ ਪਾੜਤੀਆਂ ਜੀ ਇਹਨਾਂ ਨੇ।
2027 के चुनाव जितवाने के लिए साम, दाम, दंड, भेद, सच, झूठ, क्वेश्चन आंसर, लड़ाई झगड़ा जो करना पड़ेगा करेंगे।
ਅੰਦਰ ਦੇਖੋ ਜੋ ਸਾਹਮਣੇ ਸਾਹਮਣੇ ਚਵਾਰੇ 'ਚ ਖੜੇ ਨੇ ਜੀ ਗੁਰਲਾਲ ਕਲਾਉ ਦੇ ਬੰਦੇ। ਮਤਲਬ ਹੈਰਾਨ ਆ ਮੈਂ ਵਿੱਚੋਂ ਦੇ, ਮਤਲਬ ਅੰਦਰ ਬੰਦੇ ਬਿਠਾ ਕੇ ਫਾਈਲਾਂ ਪੜਾ ਰਹੇ ਨੇ, ਕਮਾਲ ਆ। ਆਹ ਡਿਪਟੀ ਸਾਹਿਬ ਸਾਹਮਣੇ ਗੱਡੀ 'ਚ ਬੈਠੇ ਨੇ, ਕੋਈ ਹੈ ਹੀ ਨਹੀਂ ਕੋਈ।
ਇਹਨਾਂ ਦੇ ਖਿਲਾਫ ਹੁਣ ਕੋਰਟ 'ਚ ਜਾਵਾਂਗੇ ਕਿ Election Commission, State Election Commission ਦੀ ਜਿਹੜੀ ਹਦਾਇਤ ਸੀ ਉਹਦੀ ਉਲੰਘਣਾ ਇਹ ਲੋਕਾਂ ਨੇ ਕਿਵੇਂ ਕੀਤੀ।
ਇਸ ਹਫਤੇ ਜੋ ਪੰਜਾਬ ਦੇ ਵਿੱਚ ਹੋਇਆ ਬਹੁਤ ਹੀ ਸ਼ਰਮਨਾਕ ਹੋਇਆ। ਇੱਕ ਪਾਸੇ ਧੱਕਾਸ਼ਾਹੀ ਹੁੰਦੀ ਨਜ਼ਰ ਆਈ ਤੇ ਦੂਜੇ ਪਾਸੇ ਐਮਐਲਏ ਦਾ ਇਦਾਂ ਦਾ ਬਿਆਨ ਨਜ਼ਰ ਆਇਆ ਕਿ ਜਿਸ ਦੇ ਵਿੱਚ ਉਹ ਪੱਗ ਦੀ ਦਸਤਾਰ ਦੀ ਬੇਅਦਬੀ ਕਰ ਰਹੇ ਨੇ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਇਹ ਸਾਰਾ ਮਸਲਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦਾ। ਇਸ ਹਫਤੇ ਬੀਤੇ 2-3 ਦਿਨਾਂ ਦੇ ਵਿੱਚ ਇੰਨਾ ਕੁਝ ਹੋਇਆ ਕਿ ਜਿਸ ਦੇ ਕਰਕੇ ਆਮ ਆਦਮੀ ਪਾਰਟੀ ਦੀ ਐਮਐਲਏ ਨੂੰ ਖੁਦ ਲਿਖਣਾ ਪੈ ਗਿਆ ਕਿ ਇਦਾਂ ਚੋਣਾਂ ਜਿੱਤੇ ਤਾਂ ਕੀ ਜਿੱਤੇ, ਤੇ ਨਾਲ ਹੀ ਕੇਜਰੀਵਾਲ ਨੂੰ ਕਿਹਾ ਸ਼ੀਸ਼ੇ ਵਿੱਚ ਝਾਕ ਕੇ ਦੇਖੋ, ਤੁਹਾਨੂੰ ਇੱਕ ਤਾਨਾਸ਼ਾਹ ਨਜ਼ਰ ਆਊ। ਇਹ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਹੋ ਜਾਂਦੀ ਹੈ ਜਦੋਂ ਆਮ ਆਦਮੀ ਪਾਰਟੀ ਦੀ ਖੁਦ ਇੱਕ ਐਮਪੀ ਇਹ ਸਾਰੀ ਕੁਝ ਗੱਲਾਂ ਬੋਲੇ। ਨਾਮਜ਼ਦਗੀ ਕਾਗਜ਼ਾਂ ਨੂੰ ਖੋਹ ਕੇ ਭੱਜਣ ਦੀ ਕਾਫੀ ਵੀਡੀਓ ਸਾਹਮਣੇ ਆਈਆਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ। ਉੱਥੇ ਹੀ ਤੁਸੀਂ ਗਾਲੀ ਗਲੋਚ ਇਸ ਤਰੀਕੇ ਦੀ ਦੇਖ ਸਕਦੇ ਹੋ, ਤੁਸੀਂ ਦੇਖ ਕੇ ਕਹਿ ਨਹੀਂ ਸਕਦੇ ਕਿ ਕੋਈ ਸੂਝਵਾਨ ਬੰਦੇ ਨੇ ਜਾਂ ਕੋਈ ਲੁਟੇਰੇ ਬਦਮਾਸ਼ ਨੇ, ਬੋਲੀ ਇਸ ਤਰ੍ਹਾਂ ਦੀਆਂ, ਗਾਲਾਂ ਇਸ ਤਰ੍ਹਾਂ ਦੀਆਂ ਕੱਢ ਰਹੇ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਗੁਰਦੀਪ ਰੰਧਾਵਾ ਨੇ ਜੋ ਦਸਤਾਰ ਨੂੰ ਲੈ ਕੇ ਬਿਆਨ ਦਿੱਤਾ, ਜਦੋਂ ਧੱਕਾ ਮੁੱਕੀ ਹੋ ਰਹੀ ਸੀਗੀ, ਕੁਝ ਲੋਕਾਂ ਦੀ ਪੱਗਾਂ ਉਤਰ ਗਈਆਂ ਤੇ ਪੱਗਾਂ ਉਤਰਨ ਤੋਂ ਬਾਅਦ ਮੀਡੀਆ ਨੇ ਸਵਾਲ ਕੀਤਾ ਕਿ ਲੋਕਾਂ ਦੀਆਂ ਪੱਗਾਂ ਉਤਰੀਆਂ, ਤਾਂ ਐਮਐਲਏ ਦਾ ਬਿਆਨ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਤੇ ਦੂਜੇ ਪਾਸੇ ਐਮਐਲਏ ਸਾਹਿਬ ਨੇ ਇਸ ਗੱਲ ਨੂੰ ਜਦੋਂ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਤਾਂ ਮਾਫੀ ਵੀ ਮੰਗੀ ਹੈ, ਤੇ ਮਾਫੀ ਕਿਸ ਹਿਸਾਬ ਨਾਲ, ਕਿਸ ਐਟੀਟਿਊਡ ਤੇ ਕਿਸ ਅੰਦਾਜ਼ ਨਾਲ ਮੰਗੀ ਆ, ਉਹ ਵੀ ਤੁਸੀਂ ਦੇਖ ਲਓ।
ਠੀਕ ਆ, ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ। ਸਾਡੇ ਪਰਿਵਾਰ 'ਚ ਵੀ ਸਾਰੇ ਪੱਗਾਂ ਹੀ ਬੰਨ੍ਹਦੇ ਨੇ, ਸਾਨੂੰ ਵੀ ਪਤਾ ਕਿ ਪੱਗ ਦਾ ਕਿੰਨਾ ਸਤਿਕਾਰ ਆ। ਤਾਂ ਜੇ ਸਾਹਿਬਾਨ ਕੋਈ ਗੱਲ ਮੂੰਹ ਚੋਂ ਨਿਕਲ ਗਈ ਆ ਤਾਂ ਉਹਨੂੰ ਐਡਾ ਵੱਡਾ ਇਸ਼ੂ ਨਹੀਂ ਬਣਾਉਣਾ ਚਾਹੀਦਾ। ਜੇ ਕਿਸੇ ਨੂੰ ਠੇਸ ਵੀ ਪਹੁੰਚੀ ਆ ਮੇਰੀ ਉਸ ਗੱਲ ਨਾਲ, ਮੈਂ ਸਾਰੇ ਸਿੱਖ ਜਗਤ ਕੋਲੋਂ ਮਾਫੀ ਮੰਗਦਾ।
ਹੁਣ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਦੱਸੋ ਕੀ ਤੁਹਾਨੂੰ ਲੱਗਦਾ ਕਿ ਜਿਹੜੀ ਮਾਫੀ ਮੰਗੀ ਗਈ ਆ ਉਸ ਦੇ ਵਿੱਚ ਐਮਐਲਏ ਸਾਹਿਬ ਨੂੰ ਕਿਤੇ ਥੋੜ੍ਹਾ ਹੀ ਵੀ ਆਪਣੇ ਕਹੇ ਹੋਏ ਸ਼ਬਦਾਂ ਉੱਤੇ ਪਛਤਾਵਾ ਹੈ ਜਾਂ ਨਹੀਂ ਹੈ? ਤੇ ਅਖੀਰ ਦੇ ਵਿੱਚ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਕੀ ਵਿਚਾਰ ਨੇ ਤੁਹਾਡੇ? ਕੀ ਤੁਹਾਨੂੰ ਲੱਗਦਾ ਕਿ ਜੇਕਰ ਆਮ ਆਦਮੀ ਪਾਰਟੀ ਜਾਂ ਕੋਈ ਵੀ ਪਾਰਟੀ ਇਸ ਤਰੀਕੇ ਨਾਲ ਇਲੈਕਸ਼ਨ ਲੜਦੀ ਆ ਤੇ ਉਹ ਜਿੱਤਦੀ ਆ ਤਾਂ ਉਹ ਕਿੰਨਾ ਕੁ ਸਹੀ ਆ? ਕੀ ਇਹ ਇੱਕ ਲੋਕਤੰਤਰ ਆ ਜਾਂ ਤਾਨਾਸ਼ਾਹੀ ਆ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ।